ਆਪਣੀਆਂ ਦੁੱਖ ਤਕਲੀਫਾਂ ਕਿਸੇ ਨੂੰ ਨਹੀਂ ਸੁਣਾਉਣੀਆਂ। ਹੁਣ ਜੇ ਤੁਹਾਨੂੰ ਕੋਈ ਰੋਗ ਹੈ, ਕੋਈ ਬਿਮਾਰੀ ਹੈ, ਤੇ ਡਾਕਟਰ ਕੋਲ ਜਾਓਗੇ ਨਾ ਸਿੱਧਾ, ਕਿ ਇਕੱਲੇ ਇਕੱਲੇ ਬੰਦੇ ਨੂੰ ਦੱਸੋਗੇ ਕਿ ਮੈਨੂੰ ਇਹ ਚੀਜ਼ ਹੈ? ਤੇ ਜੇ ਦੱਸ ਵੀ ਦੋਗੇ ਤਾਂ ਤੁਹਾਨੂੰ ਲੱਗਦਾ ਕੋਈ ਠੀਕ ਕਰ ਸਕਦਾ? ਕੋਈ ਨਹੀਂ ਕਰ ਸਕਦਾ। ਸਭ ਨੇ ਆਪਣੀਆਂ ਆਪਣੀਆਂ ਚੀਜ਼ਾਂ ਕਹਿਣੀਆਂ ਕਿ ਇੱਦਾਂ ਕਰ ਲਾ, ਉੱਦਾਂ ਕਰ ਲਾ, ਸ਼ਾਇਦ ਠੀਕ ਹੋ ਜੇ, ਪਰ ਤੁਹਾਨੂੰ ਕੋਈ ਠੀਕ ਕਰ ਨਹੀਂ ਜੇ ਸਕਦਾ। ਉਵੇਂ ਤੁਹਾਡੀ ਜ਼ਿੰਦਗੀ 'ਚ ਜਿਹੜੀਆਂ ਇਹ ਪ੍ਰੋਬਲਮਾਂ ਆਈਆਂ, ਤੁਹਾਡੇ ਦਿਲ 'ਚ ਜਿਹੜੇ ਜ਼ਖਮ ਹੈ, ਤੁਹਾਨੂੰ ਜਿਹੜੀਆਂ ਚੀਜ਼ਾਂ ਅੰਦਰ ਹੀ ਅੰਦਰ ਬਾਰ-ਬਾਰ ਤੰਗ ਕਰਦੀਆਂ, ਸੋਚਣ ਤੇ ਮਜਬੂਰ ਕਰਦੀਆਂ, ਉਹਨਾਂ ਦਾ ਹੱਲ ਦੁਨੀਆ ਦੇ ਕੋਲ ਨਹੀਂ ਜੇ ਹੈਗਾ। ਤੁਹਾਡੇ ਕਿਸੇ ਯਾਰ ਦੋਸਤ, ਰਿਸ਼ਤੇਦਾਰ ਕਿਸੇ ਕੋਲ ਨਹੀਂ ਜੇ ਹੈਗਾ। ਤੁਹਾਨੂੰ ਆਪਣੇ ਮਾਲਕ ਦੇ ਅੱਗੇ, ਆਪਣੇ ਗੁਰੂ ਕੋਲ ਜਾਣਾ ਹੀ ਪੈਣਾ। ਹੋਰ ਕੋਈ ਹੱਲ ਨਹੀਂ ਜੇ ਹੈਗਾ, ਕੋਈ ਸ਼ਾਰਟਕਟ ਨਹੀਂ ਹੈਗਾ ਇਸ ਚੀਜ਼ ਦਾ। ਜੇ ਤੁਸੀਂ ਚਾਹੁੰਦੇ ਹੋ ਕਿ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਮੈਨੂੰ ਮਿਲ ਜੇ, ਜਿੰਨੀਆਂ ਵੀ ਬਿਮਾਰੀਆਂ, ਜਿੰਨੇ ਵੀ ਰੋਗ ਆਏ ਜ਼ਿੰਦਗੀ ਦੇ, ਸਭ ਠੀਕ ਹੋ ਜਾਣ, ਤਾਂ ਤੁਹਾਨੂੰ ਸਭ ਤੋਂ ਵੱਡੇ ਡਾਕਟਰ ਕੋਲ ਜਾਣਾ ਹੀ ਪੈਣਾ। ਤੇ ਸਭ ਤੋਂ ਵੱਡਾ ਡਾਕਟਰ ਕੌਣ ਹੈ? ਉਹ ਪਰਮਾਤਮਾ, ਜਿਹਨੇ ਸਭ ਕੁਝ ਠੀਕ ਕਰਨਾ। ਦੁਨੀਆ ਤੁਹਾਡੇ ਜ਼ਖਮਾਂ ਦਾ ਮਜ਼ਾਕ ਬਣਾ ਸਕਦੀ ਹੈ, ਤਮਾਸ਼ਾ ਬਣਾ ਸਕਦੀ ਹੈ, ਹੱਸ ਸਕਦੀ ਹੈ ਤੁਹਾਡੇ ਤੇ, ਪਰ ਜੇ ਕਹੋ ਕਿ ਕੋਈ ਬਾਂਹ ਫੜ ਕੇ ਤੁਹਾਨੂੰ ਕਹਵੇ ਕਿ ਆ ਯਾਰ, ਮੈਂ ਤੇਰੀ ਮਦਦ ਕਰ ਦਿੰਦਾ, ਤੈਨੂੰ ਮੁਸ਼ਕਲਾਂ ਚੋਂ ਕਢਵਾ ਦਿੰਦਾ, ਨਹੀਂ, ਕੋਈ ਨਹੀਂ ਜੇ ਬਾਂਹ ਫੜਦਾ, ਕਿਸੇ ਨੇ ਸਾਥ ਨਹੀਂ ਦੇਣਾ। ਇਸ ਲਈ ਮਾਲਕ ਤੋਂ ਬਿਨਾਂ ਕਿਸੇ ਦੇ ਅੱਗੇ ਨਾ ਝੁਕਿਆ ਕਰੋ। ਗੁਰੂ ਹੀ ਹੈ ਜਿਹੜਾ ਤੁਹਾਨੂੰ ਬਚਾ ਸਕਦਾ ਹਰ ਚੀਜ਼ ਚੋਂ। ਮਾਲਕ ਨੇ ਲਾਜ ਰੱਖਣੀ ਹੈ, ਮਾਲਕ ਨੇ ਇੱਜ਼ਤ ਬਣਾ ਕੇ ਰੱਖਣੀ ਹਰ ਚੀਜ਼ 'ਚ। ਕੋਈ ਕਿਸੇ ਲਈ ਕੁਛ ਨਹੀਂ ਜੇ ਕਰਦਾ, ਉਹ ਮਾਲਕ ਹੀ ਰੋਜੀ ਰੋਟੀ ਚਲਾਉਣ ਦਿਆ ਸਭ ਦੀ। ਮਾਲਕ ਨੇ ਬਿਠਾਇਆ ਹੈ ਨਾ ਤੁਹਾਨੂੰ, ਚੰਗੀ ਥਾਂ ਤੇ ਬੈਠੇ ਹੋਏ ਹੋ, ਰੋਜੀ ਰੋਟੀ ਕਮਾ ਰਹੇ ਹੋ ਨਾ, ਇੱਜ਼ਤ ਦੀ ਕਿਸੇ ਕੋਲ ਮੰਗ ਨਹੀਂ ਰਹੇ। ਤੇ ਜ਼ਿੰਦਗੀ 'ਚ ਜਿਹੜੀਆਂ ਹੁਣ ਕੋਈ ਮੁਸ਼ਕਲਾਂ ਆਈਆਂ ਤਾਂ ਉਹਨਾਂ ਦਾ ਹੱਲ ਵੀ ਆਪਣੇ ਗੁਰੂ ਕੋਲੋਂ ਲਓ। ਦੁਨੀਆ ਦੇ ਅੱਗੇ ਕਿਉਂ ਰੋਣਾ ਆਪਾਂ? ਦੁਨੀਆ ਦੇ ਅੱਗੇ ਕਿਉਂ ਕਮਜ਼ੋਰ ਪੈਣਾ? ਦੁਨੀਆ ਦੇ ਅੱਗੇ ਕਿਉਂ ਉਦਾਸ ਪੈਣਾ? ਜਦੋਂ ਪਤਾ ਕਿ ਸੋਲਿਊਸ਼ਨ ਸਿਰਫ ਸਾਡੇ ਗੁਰੂ ਕੋਲ ਹੀ ਹੈ, ਤੇ ਫਿਰ ਦਰ ਦਰ ਤੇ ਨਹੀਂ ਭਟਕੀਦਾ ਹੁੰਦਾ। ਹਰੇਕ ਬੰਦੇ ਨੂੰ ਆਪਣੀ ਜ਼ਿੰਦਗੀ ਦੀਆਂ ਪ੍ਰੋਬਲਮਾਂ ਨਹੀਂ ਸੁਣਾਈਦੀਆਂ। ਵਿਸ਼ਵਾਸ ਰੱਖਿਆ ਕਰੋ ਆਪਣੇ ਪ੍ਰਭੂ ਤੇ, ਆਪਣੇ ਭਗਵਾਨ ਤੇ। ਤੁਹਾਡੀ ਜ਼ਿੰਦਗੀ ਦੀ ਕੋਈ ਵੀ ਮੁਸ਼ਕਲ ਵੱਡੀ ਨਹੀਂ ਹੈਗੀ ਜਿਹੜੀ ਗੁਰੂ ਠੀਕ ਨਾ ਕਰ ਸਕਦਾ ਹੋਵੇ। ਮਾਲਕ ਤਾਂ ਸਭ ਕੁਝ ਕਰ ਸਕਦਾ ਜੇ।